ਆ ਗਈ ਇੱਕ ਬੌਲੇ ਚੋਂ ਸਾਫ਼ ਹੋ ਗਈ, ਨਹੀਂ ਤਾਂ ਮੈਂ ਤਾਂ ਤੁਰਿਆ ਨਹੀਂ ਜਾਂਦਾ, ਜੁਗਾੜ ਬਾਹਲਾ ਮੈਂ ਥੱਲੇ।
ਠੀਕ ਹੈ। ਠੀਕ ਹੈ।
ਐਤਕੀ ਵੀਹ ਇੱਕੀ ਲੀਟਰ ਹੈ, ਮੈਂ ਨੇ ਖੁੱਲਾ ਪਾਉਣਾ ਹੈ। ਦੇਖੋ, ਬੰਦਾ ਸਾਂਭ ਵਾਲੀ ਲਊਗਾ, ਪਤਾ ਆਪਾਂ ਨੂੰ ਜਿਹਨੇ ਪੈਸੇ ਲਾਉਣੇ ਉਹ ਸਾਂਭੂਗਾ ਵੀ। ਕੱਟੀ ਸੀ।
ਹਾਂਜੀ।
ਸਾਢੇ ਅਠਾਰਾਂ ਤੇ ਉੱਨੀ ਲੀਟਰ ਦੁੱਧ ਆਪਾਂ ਚੋ ਲਿਆ ਇਹਦਾ।
ਦੂਜੇ ਸੂਏ?
ਦੂਜੇ ਸੂਏ।
ਇਸ ਵਾਰ ਤੀਜਾ ਸੂਆ ਸੂਈ?
ਐ- ਇਸ ਵਾਰ ਤੀਜਾ ਸੂਈ ਆ।
ਠੀਕ ਹੈ।
ਐਮ ਉਨੱਤੀ ਦੀ ਆ ਕਿਲੋ ਬੋਲੀ ਸਟਾਰਟ ਹੋਊਗੀ।
ਦਸ ਤੋਂ ਗਿਆਰਾਂ ਕਿਲੋ ਤੋਂ ਸਟਾਰਟ ਆ ਗਈ।
ਹਾਂ।
ਠੀਕ ਹੈ। ਥਾਣਾ ਥੋੜਾ ਨੂੰ ਜਮਾ ਓਕੇ ਆ?
ਮੈਂ ਕਿਹਾ ਇੱਕ ਸੌ ਇੱਕ ਪਰਸੈਂਟ ਕਹਿ ਸਕਦੇ ਆ ਵੀ ਪਹਿਲੀ ਗੱਲ ਤਾਂ ਆਪਾਂ ਬੱਚਾ ਲਾ ਕੇ ਵਿਖਾ ਦਾਂਗੇ।
ਠੀਕ ਹੈ। ਠੀਕ ਹੈ।
ਕੁੱਤੀਆਂ ਪਤਾ ਹੈ, ਅੱਗੇ ਆਪਣੇ ਕੋਲੇ ਸਾਹ ਰੱਖਿਆ ਵਾ ਕੋਹੇ ਨੂਰ ਦਾ, ਉਹ ਤੋਂ ਡਾਇਰੈਕਟ ਗੱਭਣ ਹੈ, ਮਗਰ ਕੱਟਾ ਹੈ, ਕੱਲ ਰਾਤ ਦੀ ਸੂਈ ਵੀ ਹੈ।
ਮਗਰ ਕੱਟਾ ਹੈ। ਠੀਕ ਹੈ, ਰਾਤ ਸੂਈ ਹੈ?
ਕੱਲ ਰਾਤ ਦੀ।
ਠੀਕ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ YouTube channel ਤੇ Facebook page Shonki Grewalz ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਮੰਡੀ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ। ਅੱਜ ਤਰੀਕ ਆ ਜਿਹੜੀ ਨੂੰ ਵੀਡੀਓ ਬਣਾ ਰਹੇ ਹਾਂ ਤੀਹ ਅਗਸਤ ਵੀਹ ਸੌ ਪੱਚੀ। ਸਾਹਮਣੇ ਜਿਹੜੀ ਤੁਹਾਨੂੰ ਮੱਝ ਦਿਖਾ ਰਹੇ ਹਾਂ ਵਿਕਾਊ ਆ ਕਿਸਾਨ ਵੀਰੋ, ਪੂਰੀ ਟੌਪ ਕਲਾਸ ਦੀ ਮੱਝ ਆ ਗਈ। ਦੂਜੇ ਸੂਏ ਇਹ ਮੱਝ ਨੇ ਅਠਾਰਾਂ ਲੀਟਰ ਦੁੱਧ ਕੱਢਿਆ, ਬਾਈ ਕਹਿੰਦਾ ਘਰੇ ਆਪਾਂ ਚੋਇਆਗਾ। ਬਾਈ ਦਾ ਹੈਗਾ ਤਾਂ ਵਪਾਰ ਦਾ ਕੰਮ ਆ, ਪਰ ਜਿਹੜੀ ਆ ਮੱਝ ਦਾ ਦੁੱਧ ਘਰੇ ਚੋਇਆ ਅਠਾਰਾਂ ਲੀਟਰ, ਕਿਉਂਕਿ ਘਰ ਦੀ ਮੱਝ ਆ ਬਾਈ ਦੇ। ਤੀਜੇ ਸੂਏ ਹੁਣ ਇਹ ਸੂਈ ਹੋਈ ਆ, ਦੋ ਦਿਨ ਹੋ ਗਏ ਸੂਈ ਨੂੰ, ਦਸ ਗਿਆਰਾਂ ਲੀਟਰ ਬੌਲਾ ਬਾਈ ਕਹਿੰਦਾ ਹੁਣ ਇਹਦੇ ਤਿਆਰ ਆ ਥੱਲੇ। ਤੇ ਮੱਝ 'ਚ ਟੌਪ ਕਲਾਸ ਦੀ ਪੂਰੀ ਕੁਆਲਿਟੀ ਆ ਗਈ। ਜੇ ਦੁੱਧ ਬੱਲੀਓ ਦੇਖਿਆ ਤਾਂ ਦੁੱਧ ਵੀ ਪੂਰਾ ਵੀਹ ਲੀਟਰ ਬਾਈ ਕਹਿੰਦਾ ਐਤਕੀ ਦਊਗੀ, ਕੰਡੇ ਵਾਲਾ ਪੂਰਾ, ਤੇ ਬਰੀਡ ਲਈ ਵੀ ਪੂਰੀ ਚੰਗੀ ਆ। ਪਿੱਠ ਪੁੜੇ ਦੀ ਕੁਆਲਿਟੀ ਦੇਖ ਲਓ, ਪੂਰੀ ਟੌਪ ਕਲਾਸ ਦੀ ਆ। ਆਪ ਇਹ ਐਮ ਉਨੱਤੀ ਦੀ ਆ ਤੇ ਜਿਹਤੋਂ ਇਹ ਗੱਭਣ ਹੋਈ ਸੀ ਬਾਈ ਕੋਲੇ ਇੱਕ ਕੋਹੇ ਨੂਰ ਦਾ ਬੱਚਾ ਘਰੇ ਆ ਬੁੱਲ, ਉਹ ਤੋਂ ਇਹ ਡਾਇਰੈਕਟ ਗੱਭਣ ਹੋਈ ਹੋਈ ਆ। ਬਾਕੀ ਸਾਰੀ ਡਿਟੇਲ ਤੁਹਾਨੂੰ ਲੈ ਕੇ ਦਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਰੇਟ ਦੱਸਾਂਗੇ, ਦੁੱਧ ਦੱਸਾਂਗੇ, ਸਾਰਾ ਕੁਝ ਦੱਸਾਂਗੇ, ਵੀਡੀਓ ਐਂਡ ਤੱਕ ਦੇਖ ਲਿਓ ਬਸ। ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਦੱਸ ਦਿਓ।
ਨਾਮ ਹੈ ਜੀ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ।
ਠੀਕ ਹੈ ਜੀ।
ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਆ।
ਠੀਕ ਹੈ ਜੀ।
ਫੋਨ ਨੰਬਰ ਹੈ ਨੜਿੰਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਠੀਕ ਹੈ ਜੀ। ਤੇ ਬਾਈ, ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆ, ਆਪਣੇ ਘਰ ਦੀ ਹੀ ਆ ਇਹ?
ਆਪਣੇ ਘਰ ਦੀ ਹੈ ਭਰਾ।
ਠੀਕ ਹੈ।
ਆਪਾਂ ਮੰਨ ਲਓ ਵੀ ਪਰ ਇਹਦੇ ਮਗਰ ਕੱਟੀ ਸੀ।
ਹਾਂਜੀ।
ਸਾਢੇ ਅਠਾਰਾਂ ਤੇ ਉੱਨੀ ਲੀਟਰ ਦੁੱਧ ਆਪਾਂ ਚੋ ਲਿਆ ਇਹਦਾ।
ਦੂਜੇ ਸੂਏ?
ਦੂਜੇ ਸੂਏ।
ਇਸ ਵਾਰ ਤੀਜਾ ਸੂਆ ਸੂਈ?
ਐ- ਇਸ ਵਾਰ ਤੀਜਾ ਸੂਈ ਆ।
ਠੀਕ ਹੈ।
ਐਮ ਉਨੱਤੀ ਦੀ ਆਪ ਹੈ, ਅੱਗੇ ਆਪਣੇ ਕੋਲੇ ਸਾਹ ਰੱਖਿਆ ਵਾ ਕੋਹੇ ਨੂਰ ਦਾ, ਉਹ ਤੋਂ ਡਾਇਰੈਕਟ ਗੱਭਣ ਹੈ, ਮਗਰ ਕੱਟਾ ਹੈ, ਕੱਲ ਰਾਤ ਦੀ ਸੂਈ ਵੀ ਹੈ।
ਮਗਰ ਕੱਟਾ ਹੈ। ਠੀਕ ਹੈ, ਰਾਤ ਸੂਈ ਹੈ?
ਕੱਲ ਰਾਤ ਦੀ।
ਠੀਕ ਹੈ, ਬੌਲੇ 'ਚ ਹੀ ਹੋਊ?
ਹਾਂ, ਬੌਲੇ ਤੀ ਆ।
ਸਾਫ਼ ਕਰੀਏ?
ਹਾਂ, ਸਾਫ਼ ਹੋ ਗਈ ਕਿਰਾ।
ਠੀਕ ਹੈ।
ਤਾਂ ਤਾਂ ਥੋੜਾ ਜਿਹਾ ਮੰਨ ਲਓ ਵੀ ਇੱਕ ਤਾਂ ਝੜੀ ਚ ਆ ਗਈ, ਇੱਕ ਬੌਲੇ ਚੋਂ ਸਾਫ਼ ਹੋ ਗਈ, ਨਹੀਂ ਤਾਂ ਮੈਂ ਤਾਂ ਤੁਰਿਆ ਨਹੀਂ ਜਾਂਦਾ, ਜੁਗਾੜ ਬਾਹਲਾ ਮੈਂ ਥੱਲੇ।
ਠੀਕ ਹੈ। ਠੀਕ ਹੈ।
ਐਤਕੀ ਵੀਹ ਇੱਕੀ ਲੀਟਰ ਹੈ, ਮੈਂ ਨੇ ਖੁੱਲਾ ਪਾਉਣਾ ਹੈ। ਦੇਖੋ, ਬੰਦਾ ਸਾਂਭ ਵਾਲੀ ਲਊਗਾ, ਪਤਾ ਆਪਾਂ ਨੂੰ ਜਿਹਨੇ ਪੈਸੇ ਲਾਉਣੇ ਉਹ ਸਾਂਭੂਗਾ ਵੀ।
ਠੀਕ ਆ।
ਬਾਕੀ ਰਿਕਾਰਡ ਬੜਾ ਚੰਗਾ, ਆਪਾਂ ਤਾਂ ਤੈਨੂੰ ਅੱਗੇ ਦੂਜੀ ਮੈਂਹ ਵੀ ਤੇਰੇ ਸਾਹਮਣੇ ਆਪਾਂ ਵੇਚੀ ਹੈ, ਆਪਾਂ ਤਾਂ ਮਜਬੂਰੀ ਕਾਰਨ ਵੇਚਿਆ ਨਹੀਂ, ਇਹ ਜਿਹੇ ਹੀਰੇ ਕਿਹੜਾ ਵੇਚਦਾ ਬਈ।
ਠੀਕ ਆ। ਦੂਜੀ ਵੇਚੀ ਸੀ ਹਨਾ? ਸਹੀ ਗੱਲ ਆ ਬਾਈ।
ਹਾਂ,
ਤੇ ਉਹ ਵੀ ਵਧੀਆ ਕੀਮਤ ਤੇ ਵਿਕ ਗਈ ਸੀ ਹਨਾ?
ਉਹ ਪੂਰੀ ਵਧੀਆ ਕੀਮਤ ਤੇ ਆਪਾਂ ਤਿੰਨ ਲੱਖ ਰੁਪਏ ਦੀ ਵੇਚੀ ਹੈ ਝੋਟੀ।
ਤਿੰਨ ਲੱਖ ਦੀ ਵੇਚੀ ਸੀਗੀ ਆਪਾਂ।
ਹਾਂਜੀ,
ਠੀਕ ਆ। ਤੇ ਆਪਾਂ ਮੁੱਲ ਕਿੰਨਾ ਕਰਿਆ ਸੀ ਉਹਦਾ?
ਉਹਦਾ ਆਪਾਂ ਸਾਢੇ ਤਿੰਨ ਕਰਿਆ ਸੀ।
ਸਾਢੇ ਤਿੰਨ। ਚੰਗੀ ਕੀਮਤ ਤੇ ਵਿਕ ਗਈ।
ਹਾਂਜੀ ਹਾਂਜੀ,
ਠੀਕ ਆ। ਤੇ ਕਿਵੇਂ ਰਹੀ ਆ ਬਾਈ ਇਹ, ਜਿਵੇਂ ਦੂਜੇ ਸੂਏ ਤੁਸੀਂ ਚੋਈ ਹੈਗੀ, ਦੁੱਧ ਕਿੰਨਾ ਕੁ ਟਾਈਮ ਦੇਗੀ ਜੀ?
ਦੁੱਧ ਲੰਬਾ ਸਮਾਂ ਦਿੱਤਾ, ਆਪਦੇ ਆਪ ਦੋ ਮਹੀਨੇ ਛੱਡੀ ਆ।
ਲੰਮਾ ਸਮਾਂ ਦੇਗੀ।
ਮੈਂ ਇਰਾਦਾ ਤਾਂ ਐ ਸੀ ਵੀ ਵੱਧ ਚਿਰ ਚੋਵਾਂਗੇ, ਫਿਰ ਮੈਂ ਦੋ ਮਹੀਨੇ ਛੱਡੀ ਆ, ਮੈਂ ਕਿਹਾ ਚਲੋ ਮੂਹਰੇ ਪਸ਼ੂ ਚੰਗਾ ਦੁੱਧ ਦੇ ਜਾਂਦੇ,
ਹੂੰ। ਹਾਂ, ਦੋ ਮਹੀਨੇ ਤਾਂ ਫਿਰ ਛੱਡਣਾ ਵੀ ਚਾਹੀਦਾ ਹੈ ਨਾ।
ਯਾਨੀ ਕਿ ਘਟੀ ਆ ਦੁੱਧ ਨੇੜੇ ਜਾ ਕੇ। ਉਹ ਆਪਾਂ ਸਹੀ ਗੱਲ ਹੈ ਜਿਹੜੀ ਦੱਸਾਂਗੇ ਵੀ ਐ ਨਹੀਂ ਵੀ ਲੱਤ ਮਾਰੀ ਆ।
ਠੀਕ ਆ।
ਉਹ ਤਾਂ ਐ ਕਹਿੰਦੀ ਸੀ ਵੀ ਡੰਗ ਤਾਂ ਡੰਗ ਭਾਵੇਂ ਮੈਨੂੰ ਟਾਈਮ ਤੱਕ ਚੋਈ ਚੱਲ।
ਠੀਕ ਆ। ਠੀਕ ਆ, ਮਤਲਬ ਪੂਰੀ ਸੀਲ ਰਹੀ ਹੈਗੀ, ਲੰਮਾ ਸਮਾਂ ਦੁੱਧ ਦੇ।
ਹਾਂ, ਪੂਰੀ ਠੰਡੀ ਐ ਨਹੀਂ ਕੋਈ ਲੰਬਾ ਸਮਾਂ ਦੁੱਧ ਦੇਣ ਵਾਲੀ ਹੈ, ਐ ਨਹੀਂ ਵੀ ਅਠਾਰਾਂ ਕਿਲੋ ਦੇਊਗੀ ਦੇਊਗੀ ਤਿੰਨ ਮਹੀਨੇ, ਉਹ ਚੀਜ਼ ਨਹੀਂ, ਉਹ ਚੀਜ਼ ਦੀ ਆਪਾਂ ਫੁੱਲ ਗਾਰੰਟੀ ਲਵਾਂਗੇ।
ਠੀਕ। ਠੀਕ ਹੈ। ਠੀਕ ਹੈ। ਤੇ ਬਾਕੀ ਚੋਈ ਹੋਊ ਹੁਣ ਜਿਵੇਂ ਆਪਾਂ ਬੌਲੇ ਚੋਂ ਹਨਾ, ਤੇ ਧਾਰਾਂ ਧੂਰਾਂ ਕਿਵੇਂ?
ਹਾਂ, ਹੁਣ ਬੋਲੇ ਬੋਲੇ ਚੋਂ ਖਾਲੀ ਹੈ, ਧਾਰਾਂ ਧੂਰਾ ਪੂਰੀਆਂ ਸਾਫ਼ ਹੈ। ਅੱਜ ਵੀ ਦੇਖੋ ਦਸ ਤੋਂ ਗਿਆਰਾਂ ਕਿਲੋ ਬੋਲੀ ਸਟਾਰਟ ਹੋਊਗੀ।
ਦਸ ਤੋਂ ਗਿਆਰਾਂ ਕਿਲੋ ਤੋਂ ਸਟਾਰਟ ਆ ਗਈ।
ਹਾਂ,
ਠੀਕ ਹੈ। ਥਾਣਾ ਥੋੜਾ ਨੂੰ ਜਮਾ ਓਕੇ ਆ।
ਮੈਂ ਕਿਹਾ ਇੱਕ ਸੌ ਇੱਕ ਪਰਸੈਂਟ ਕਹਿ ਸਕਦੇ ਆ ਵੀ ਪਹਿਲੀ ਗੱਲ ਤਾਂ ਆਪਾਂ ਬੱਚਾ ਲਾ ਕੇ ਵਿਖਾ ਦਾਂਗੇ, ਕੁੱਤੀਆਂ ਪੱਟ ਦਾਂਦੀ ਹੈ।
ਠੀਕ ਹੈ। ਠੀਕ ਹੈ। ਸਹੀ ਗੱਲ ਆ, ਫੇਰ ਤਾਂ ਜਮੀ ਤਸੱਲੀ ਹੋ ਜੂਗੀ ਹਨਾ।
ਹਾਂ ਹਾਂਜੀ ਹਾਂ,
ਠੀਕ ਹੈ। ਤੇ ਦੋਸਤੋ ਤੁਹਾਨੂੰ ਆਪਾਂ ਬੱਚਾ ਲਾ ਕੇ ਵੀ ਦਿਖਾ ਦਾਂਗੇ। ਬਾਕੀ ਤੁਸੀਂ ਦੇਖ ਸਕਦੇ ਹੋ ਪੂਰੀ ਟੌਪ ਕੁਆਲਿਟੀ ਦੀ ਮੱਝ ਆ ਗਈ। ਸਨੱਖ ਪੋਣਾ ਬਹੁਤ ਆਗਾ। ਸਿੰਗ ਦੇਖ ਸਕਦੇ ਹੋ ਤੁਸੀਂ, ਬਿਲਕੁਲ ਕੁੰਡੇ ਐਨ ਜਮਾ ਛੋਟੇ ਸਿੰਗ ਨਾਲੋਂ ਮੁੜੇ ਹੋਏ ਹੈਗੇ।
ਪਲੀ ਪੁਲੀ ਵੀ ਅਗਲਾ ਕਹਿ ਦਿੰਦਾ ਏਡੀ ਪਿੱਠ ਹਰ ਇੱਕ ਮੈਂਹ ਦੇ ਲੱਗਦੀ ਨਹੀਂ।
ਤੇ ਬਾਕੀ ਸਮੀ ਵੀ ਬਹੁਤ ਆ ਗਈ, ਬਹੁਤ ਚੰਗੀ ਰਾਜੀ ਮੱਝ ਆ ਗਈ।
ਹਾਂ, ਹਰੇ ਤਾਂ ਤੂੰ ਮੈਂ ਐ ਮੰਨ ਲੈ ਵੀ ਝੜੀ ਦਾ ਕਰਕੇ ਤੇ ਥੋੜਾ ਸੂਏ ਦਾ ਕਰਕੇ ਮੈਂ ਭੁੱਖ ਟੁੱਟੀ ਵੀ ਆ ਮੈਂ ਦੀ।
ਤੇ ਬਾਕੀ ਹਜੇ ਬਿਲਕੁਲ ਤਾਜੀ ਸੂਈ ਕਰਕੇ ਥੋੜਾ ਜਿਹਾ ਤੁਹਾਨੂੰ ਪਤਾ ਹੀ ਆ ਪਸ਼ੂ ਕੇਰਾ ਹੁੰਦਾਗਾ, ਤੇ ਵੈਸੇ ਇਹਨੂੰ ਕੋਈ ਜ਼ਿਆਦਾ ਫਰਕ ਨਹੀਂ ਪਿਆਗਾ।
ਆ ਜਾ ਪੁੱਤ,
ਤੇ ਦੇਖ ਸਕਦੇ ਹੋ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ, ਅਡਰ ਬੈਕ ਸਾਈਡ ਨੂੰ ਬਹੁਤ ਅਡਰ ਹੈਗਾ। ਤੇ ਬਾਕੀ ਥਣਾਂ ਦਾ ਸਾਈਜ਼ ਆ ਜਿਹੜਾ ਉਹ ਬਹੁਤ ਸੋਹਣਾ ਹੈਗਾ। ਮੁੱਠੀ ਦੀ ਚਵਾਈ ਵਾਲੇ ਥਣ ਆ, ਨਾ ਜ਼ਿਆਦਾ ਲੰਮੇ ਆ ਤੇ ਨਾ ਹੀ ਜ਼ਿਆਦਾ ਛੋਟੇ ਆ, ਤੇ ਸਪੇਸ ਵੀ ਬਹੁਤ ਆ ਗਈ ਥਣਾਂ ਦੇ ਵਿੱਚ, ਦੇਖ ਸਕਦੇ ਹੋ ਤੁਸੀਂ।
ਇਹ ਤਾਂ ਪਰੀ ਆ ਪਰੀ, ਜਿਹੜਾ ਘਰੇ ਰੱਖੂਗਾ ਯਾਦ ਕਰੂਗਾ। ਪੈਸੇ ਦਾ ਦੇਖੋ ਹਰ ਇੱਕ ਚੀਜ਼ ਤੇ ਲੱਗਦੇ ਆ, ਲਾਉਣੇ ਵੀ ਪੈਂਦੇ ਆ, ਪੈਸੇ ਤੋਂ ਬਿਨਾਂ ਤਾਂ ਕੁਝ ਨਹੀਂ ਆਉਂਦਾ, ਅੱਜ ਦਾ ਜ਼ਮਾਨਾ ਇਹ ਜਿਹਾ।
ਠੀਕ ਆ। ਸਹੀ ਗੱਲ ਆ।
ਕੋਈ ਨੀ ਕੋਈ ਨੀ, ਕੋਈ ਨੀ।
ਔਰ ਚੰਗੀ ਹੁਣ ਜਾਨਵਰ ਚੰਗਾ ਉਹ ਤਾਂ ਕੀਮਤ ਚੰਗੀ ਲੱਗਦੀ ਹੋਈ ਆ ਹਨਾ।
ਹਾਂ ਬਸ, ਤੇ ਚੰਗੇ ਜਾਨਵਰ ਤੇ ਐ ਨਹੀਂ ਵੀ ਅਗਲਾ ਪੈਸੇ ਲਾ ਕੇ ਪਛਤਾਊ।
ਸਹੀ ਗੱਲ ਆ। ਸਹੀ ਗੱਲ ਆ।
ਹਾਂ,
ਤੇ ਆਪਾਂ ਰੇਟ ਦੀ ਫਿਰ ਗੱਲ ਕਰ ਹੀ ਲਈਏ ਵੀ ਕਿੰਨਾ ਰੱਖਦੇ ਆ।
ਰੇਟ ਇਹਦਾ ਦੋ ਲੱਖ ਪਚਾਸੀ ਹਜ਼ਾਰ ਰੁਪਏ ਚੋਂ ਮਾਨਤਾਨ ਕਰਦਾ,
ਦੋ ਲੱਖ ਪਚਾਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ।
ਮਾਨਤਾਨ ਕਰ ਦਾਂਗੇ ਆਪਾਂ।
ਠੀਕ ਆ।
ਬਾਕੀ ਅਗਲਾ ਆਪਦੀ ਫੁੱਲ ਤਸੱਲੀ ਕਰਕੇ ਲੈ ਜਾਵੇ।
ਤਸੱਲੀ ਕਰਕੇ ਮੇਨ ਲੈ ਜੇ ਹਨਾ, ਕਿਉਂਕਿ ਚੰਗੀ ਮੱਝ ਆ ਦਾ ਚੰਗੀ ਕੀਮਤ ਆ ਹਨਾ, ਤੇ ਆਪਦੀ ਤਸੱਲੀ ਕਰਨ ਦਾ ਵੀ ਫਰਜ਼ ਆ ਹਨਾ।
ਹਾਂ ਬਸ, ਚੰਗੀ ਕੀਮਤ ਹੈ, ਚੀਜ਼ ਤੇ ਤਾਂ ਲੱਗਣੇ ਆ ਦੇਖੋ। ਬਸ ਗੱਲ ਤਾਂ ਆਹ।
ਸਹੀ ਗੱਲ ਆ। ਬਾਕੀ ਤੁਸੀਂ ਅਡਰ ਦੇਖ ਸਕਦੇ ਹੋ ਦੋਸਤੋ।
ਥਣਾਂ 'ਚ ਸਪੇਸ ਬਹੁਤ ਆ ਗਈ ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ, ਮੁੱਢ ਮੋਟਾ ਤੇ ਥੱਲੇ ਨੂੰ ਪਤਲੇ ਹੁੰਦੇ ਜਾਂਦੇ ਆ। ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੈ।
ਆਮ ਦੇਖ ਇੰਨੇ ਲੇਵੇ ਦੀ, ਇੰਨੇ ਲੇਵੇ ਦੀ ਨਾ ਤਾਂ ਆਮ ਚੜਾਈ ਹੁੰਦੀ ਆ, ਚੜਾਈ ਬਹੁਤ ਆ ਲੇਵੇ ਦੀ ਤੇ ਬਾਕੀ ਥਣਾਂ ਦਾ ਸਾਈਜ਼ ਬਹੁਤ ਆ, ਮਿਲਦਾ ਨਹੀਂ।
ਬਾਕੀ ਬਾਈ ਆਹ ਲੇਵਾ ਮਿਲਦਾ ਨਹੀਂ ਜਿਹੜਾ ਬੈਕ ਸਾਈਡ ਨੂੰ ਹਨਾ ਨਿਕਲਦਾ ਗਾ।
ਤੇ ਨਾ ਮੈਂ ਦੀ ਐ ਪਲੇਨ ਪਈ ਆ, ਮੈਂ ਗੋਲਾਈ ਦੇਖ ਬਈ,
ਸਹੀ ਗੱਲ ਆ। ਤੇ ਬਾਕੀ ਵੇਲ ਵੀ ਬਹੁਤ ਚੰਗੀ ਹੈਗੀ ਇਹਦੀ, ਦੇਖ ਸਕਦੇ ਹੋ ਤੁਸੀਂ, ਚਮਕ ਚੁਮਕ ਬਹੁਤ ਹੈਗੀ।
ਸਿੰਗੀ ਦੇਖ।
ਬਾਕੀ ਨਾੜਾਂ ਵੀ ਬਹੁਤ ਆ ਪਿੰਡੇ ਦੇ ਉੱਤੇ, ਮਤਲਬ ਸਾਰੇ ਪੱਖਾਂ ਤੋਂ ਚੰਗੀ ਸਾਫ ਸੁਥਰੀ ਆ, ਕੋਈ ਕਮੀ ਨਹੀਂ ਹੈਗੀ।
ਹਾਂਜੀ, ਮੈਂ ਕਹਾਂ
ਤੇ ਬਾਕੀ ਫੇਰ ਵੀ ਤਸੱਲੀ ਤੁਸੀਂ ਕਰਨੀ ਆ।
ਸਰੀਰ ਵੀ ਨੁਕਰੀ ਘੋੜੀ ਯਾਰ,
ਸਹੀ ਗੱਲ ਆ।
ਕੱਲੀ ਐ ਨਹੀਂ ਗੱਲ। ਬਾਕੀ ਆਪਾਂ ਧਾਰਾਂ ਵਿਖਾ ਦਈਏ ਲਾ ਕੇ ਬੱਚਾ।
ਹਾਂ, ਲਾ ਕੇ ਦਿਖਾ ਦਿੰਦੇ ਆ।
ਆ ਜਾ ਪੁੱਤ।
ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਆ ਤੇ ਬਾਕੀ ਆਪਾਂ ਤੁਹਾਨੂੰ ਬੱਚਾ ਲਾ ਕੇ ਦਿਖਾ ਦਿੰਦੇ ਆ ਤੇ ਆਪਾਂ ਤੁਹਾਡੀ ਤਸੱਲੀ ਪੂਰੀ ਫੁੱਲ ਕਰਾ ਦਿੰਦੇ ਆ, ਕਿਉਂਕਿ ਕੀਮਤ ਚੰਗੀ ਦੀ ਹੈਗੀ, ਤਸੱਲੀ ਹਰ ਪੱਖ ਤੋਂ ਹੋਣੀ ਚਾਹੀਦੀ ਹੈਗੀ।
ਨਾ ਪੁੱਤ, ਇੱਧਰ ਨੰਗਾ ਕਰਨੀ।
ਤੇ ਬਾਕੀ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰ ਲਿਓ ਹਰੇਕ ਪੱਖ ਤੋਂ। ਬਾਕੀ ਠੰਡੀ ਸੀਲ ਆ, ਜਿਸ ਤਰ੍ਹਾਂ ਮੈਂ ਉੱਪਰਾਂਗਾ ਇਦਾਂ ਵੀ ਇਹਨੂੰ ਕੋਈ ਚੱਕਰ ਨਹੀਂ ਹੈਗਾ ਗਾ। ਇਹ ਬਈ ਆਪਣਾ ਜਿਹੜਾ ਇਹ ਕੱਟਾ ਆਪਣੇ ਵਾਲੇ ਬੁੱਲ ਦਾ ਹੀ ਆ ਨਾ?
ਆਪਣੇ ਆਏ ਬੋਲਦਾ।
ਠੀਕ ਆ। ਉਹਦਾ ਕੀ ਰਿਕਾਰਡ ਸੀਗਾ?
ਉਹਦੀ ਮਾਂ ਦਾ ਰਿਕਾਰਡ ਇੱਕੀ ਕਿਲੋ ਆ, ਮਾਂ ਮੋਦੀ ਦੀ ਸੀ, ਆਪ ਕੋਹੇ ਨੂਰ ਦਾ।
ਇੱਕੀ ਕਿਲੋ ਮਾਂ ਦਾ ਰਿਕਾਰਡ ਆ। ਤੇ ਮਤਲਬ ਪਿਓ ਵਾਲੇ ਪੱਖ ਤੋਂ ਐਲ ਡੀ ਐਫ ਕੋਹੇਨੂਰ ਦਾ ਹਨਾ?
ਹਾਂਜੀ ਹਾਂ,
ਠੀਕ ਆ, ਉਹ ਦੋਨਾਂ ਪੱਖਾਂ ਤੋਂ ਰਿਕਾਰਡ ਚੰਗਾ ਆ ਗਿਆ ਹਨਾ?
ਪੂਰਾ ਫੁੱਲ ਰਿਕਾਰਡ ਆ ਗਿਆ ਜੀ।
ਠੀਕ ਆ। ਬਾਕੀ ਮਾਂ ਚੰਗੀ ਆ ਗਈ ਤੇ ਬੱਚਾ ਵੀ
ਬਾਕੀ ਆਪਾਂ ਦੇਖੋ ਬਾਈ, ਹੁਣ ਤਾਂ ਆਪਣਾ ਵਪਾਰ ਲੈਣਾ, ਡੰਗਰ ਹਰ ਇੱਕ ਭੰਤੀ ਆ ਜਾਂਦਾ।
ਠੀਕ ਹੈ।
ਜਿਹੜਾ ਘਰੇ ਰੱਖਣਾ, ਘਰੇ ਆਪਾਂ ਮਾੜਾ ਨਹੀਂ ਰੱਖਦੇ, ਘਰੇ ਬਿਨਾਂ ਰਿਕਾਰਡ ਤੋਂ ਡੰਗਰ ਆਪਾਂ ਪਾਲਦੇ ਨਹੀਂ।
ਠੀਕ ਹੈ, ਸਹੀ ਗੱਲ। ਠੀਕ ਹੈ, ਵੀ ਸਾਰੇ ਚੰਗੇ ਹੀ ਰੱਖਦੇ ਆ।
ਹਾਂ, ਚੰਗੇ ਰੱਖਣ ਦੀ ਫਾਇਦਾ ਫੇਰ ਹੀ ਬਾਈ ਚੰਗਿਆਂ ਦੀ ਕੀਮਤ ਵੱਟੀ ਜਾਂਦੀ ਆ। ਜਿਹੜੇ ਹਿਸਾਬ ਨਾਲ ਆਪਾਂ ਦਾਣਾ ਪਾਣੀ ਪਾਉਣਾ ਸਾਂਭਣਾ, ਮਾੜਾ ਡੰਗਰ ਆਪਣੇ ਦਾਣੇ ਦੇ ਪੈਸੇ ਨਹੀਂ ਪੂਰੇ ਕਰਦਾ।
ਸਹੀ ਗੱਲ, ਸਹੀ ਗੱਲ ਆ।
ਲਫੜੀ ਕਰਨਾ।
ਚੰਗਾ ਪਾਲਾਂਗੇ ਫੇਰ ਹੀ ਫਾਇਦਾ ਦੋਸਤੋ, ਕਿਉਂਕਿ ਚੰਗੇ ਨਹੀਂ ਦੋ ਰੁਪਈਏ ਵਟਾਉਣੇ ਆਗੇ।
ਹਾਂਜੀ, ਹੁਣ ਤੂੰ ਐ ਹਿਸਾਬ ਲਾ ਲਾ ਵੀ ਆਹ ਬੱਚਾ ਵੇਖ ਲੈ, ਲੈ ਸਾਂਭ ਦਾ ਰਿਕਾਰਡ ਵੇਖ ਲੈ, ਮੈਂ ਦੇ ਹੱਥ ਚ ਆਉਂਦਾ ਅੱਜ ਹੈ ਇੱਕ ਦਿਨ ਦਾ।
ਸਹੀ ਗੱਲ ਆ। ਬੱਚਾ ਇਹ ਵੀ ਚੰਗਾ ਤਿਆਰ ਹੋਊਗਾ ਜਿਹੜਾ ਸਾਂਭ ਗਿਆ ਨਾ, ਕਿਉਂਕਿ ਚੰਗੀ ਮੱਝ ਦੇ ਤਾਂ ਕੱਟੇ ਦੀ ਵੀ ਕੀਮਤ ਉਹਨੂੰ ਹੀ ਹੈਗੀ।
ਹਾਂ ਲੈ ਪੁੱਤ। ਹਾਂਜੀ ਹਾਂਜੀ, ਲੈ ਆ ਉਰੇ ਦਿਖਾ ਦੇ ਨੇੜੇ।
ਬਾਕੀ ਤੁਸੀਂ ਦੇਖ ਸਕਦੇ ਹੋ ਪਸਮਾ ਧਾਰਾਂ, ਧਾਰ ਦੇਖ ਸਕਦੇ ਹੋ, ਬਹੁਤ ਚੰਗੀ ਪੈਂਦੀ ਹੈ, ਐਨ ਮੋਟੀ ਧਾਰ ਪੈਂਦੀ ਹੈ ਪੂਰੀ, ਸਾਫ ਸੁਥਰੀ ਧਾਰ ਆਉਂਦੀ ਹੈਗੀ। ਬਾਕੀ ਕੰਪੈਕਟ ਆਰਡਰ ਹੈਗਾ, ਕੋਈ ਲੰਪ ਆਰਡਰ ਨਹੀਂ ਹੈਗਾ ਗਾ।
ਹਾਂਜੀ,
ਦੇਖ ਸਕਦੇ ਹੋ।
ਤੁਸੀਂ ਮੰਨ ਲਓ ਵੀ ਬੰਦਾ ਤੂੰ ਮੰਨ ਲਾ ਬਾਲਟੀ ਧਰੀ ਨਹੀਂ ਜੇ ਚਾਰ ਸਾਲ ਦਾ ਜਵਾਕ ਚੋਲੇ ਆ, ਐ ਨਹੀਂ ਗੱਲ ਬਾਹਲੀ ਬੋਲੀ ਆ।
ਸਹੀ ਗੱਲ ਆ। ਪੋਲੀ ਹੈ ਧਾਰੂ ਬਾਕੀ।
ਆ ਤੈਨੂੰ ਦੱਸੀ ਜਾਂਦੇ ਲੈ ਰੂਹ ਵਰਗੀ ਧਾਰ ਆ।
ਠੀਕ ਆ, ਸਹੀ ਗੱਲ ਆ। ਚੋਣੀ ਵੀ ਸੌਖੀ ਆ ਨਾ ਵੀ ਹਰੇਕ ਚੋਲੇ ਆ।
ਮੈਂ ਕਿਹਾ ਚਾਹੇ ਜਵਾਕ ਚੋਲੇ ਆ।
ਸਹੀ ਗੱਲ ਆ।
ਲੈ ਹੁਣ ਉਤਰੀ ਆ ਮੈਂ, ਬੱਤ ਹੋਏ ਖੜ ਗਈ ਨਾ ਮੈਂ। ਬਾਕੀ ਹੋਰ ਨਹੀਂ ਆਮ ਮੰਗਾਂ ਨੂੰ ਆਪ ਹੁੰਦੀ ਅੱਗੇ ਹੋ ਗਈਆਂ ਪਿੱਛੇ ਹੋ ਗਈਆਂ ਨਾ।
ਔਲ।